ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਇੱਕ ਹੋਰ ਟਾਸਕ ਫੋਰਸ ਬਣਾਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਦਾ ਐਲਾਨ ਕਰਦਿਆਂ ਇੱਕ ਹੋਰ ਨੰਬਰ ਜਨਤਕ ਕੀਤਾ ਹੈ। ਇਹ ਨਵੀਂ ਟਾਸਕ ਫੋਰਸ ਕਿਵੇਂ ਕੰਮ ਕਰੇਗੀ, ਇਸ ਦੀ ਅਗਵਾਈ ਕੌਣ ਕਰੇਗਾ, ਇਸ ਵਿੱਚ ਕਿੰਨੇ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਸ਼ਾਮਲ ਹੋਣਗੇ? ਐਂਟੀ ਨਾਰਕੋਟਿਕਸ ਟਾਸਕ ਫੋਰਸ ਨਾਂ ਦੀ ਇਸ ਨਵੀਂ ਫੋਰਸ ਲਈ ਵੱਖਰੀ ਇਮਾਰਤ ਵੀ ਬਣਾਈ ਗਈ ਹੈ, ਜਿਸ ਦਾ ਉਦਘਾਟਨ ਅੱਜ ਮੁੱਖ ਮੰਤਰੀ ਨੇ ਕੀਤਾ। ਨਸ਼ਿਆਂ ਖਿਲਾਫ ਪਹਿਲਾਂ ਬਣਾਈ ਹੋਈ ਐਸਟੀਐਫ ਤੋਂ ਇਹ ਕਿਵੇਂ ਵੱਖ ਹੋਏਗੀ ਜਾਂ ਕੀ ਇਹ ਉਸੇ ਦਾ ਨਾਂ ਬਦਲਿਆ ਗਿਆ ਹੈ? ਨਾਂ ਬਦਲਣ ਨਾਲ ਕੀ ਕੰਮ ਦਾ ਤਰੀਕਾ ਵੀ ਬਦਲੇਗਾ? ਇਸ ਸਭ ਬਾਰੇ ਅੱਜ ਦੀ ਇਸ video ਵਿੱਚ ਚਰਚਾ ਕਰਾਂਗੇ। ਪਿਛਲੇ ਸਾਲ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਂਦੀ ਪੰਦਰਾਂ ਅਗਸਤ ਤੱਕ ਨਸ਼ਿਆਂ ਦੇ ਖਾਤਮੇ ਦਾ ਵਾਅਦਾ ਕੀਤਾ ਸੀ। ਮੁੱਖ ਮੰਤਰੀ ਨੇ ਐਤਕੀ ਆਜ਼ਾਦੀ ਦਿਵਸ ਉੱਤੇ ਇਸ ਦਾ ਜ਼ਿਕਰ ਤੱਕ ਨਾ ਕੀਤਾ। ਹੁਣ ਦੋ ਹਫ਼ਤੇ ਬਾਅਦ ਉਹ ਫੇਰ ਇਸ ਮੁੱਦੇ ਉੱਤੇ ਨਵੀਂ ਤਿਆਰੀ ਅਤੇ ਨਵੀਂ ਫੋਰਸ ਨਾਲ ਹਾਜ਼ਰ ਹੋਏ ਨੇ। ਪਹਿਲਾਂ ਕਿਹਾ ਗਿਆ ਸੀ ਕਿ ਨਵੀਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਵਿੱਚ ਤਿੰਨ ਸੌ ਬਾਈ ਪੁਲਿਸ ਮੁਲਾਜ਼ਮ ਤਾਇਨਾਤ ਹੋਣਗੇ, ਜਦਕਿ ਮੁੱਖ ਮੰਤਰੀ ਨੇ ਹੁਣ ਇਹ ਗਿਣਤੀ ਅੱਠ ਸੌ ਦੱਸੀ ਹੈ। ਨਵੀਂ ਬਣੀ A N T F ਦੀ ਅਗਵਾਈ A D G P rank ਦਾ ਅਧਿਕਾਰੀ ਕਰੇਗਾ। ਇਸ ਟਾਸਕ ਫੋਰਸ ਦਾ ਕੰਮ ਨਸ਼ਾ ਵਿਕਣ ਵਾਲੀਆਂ ਪ੍ਰਮੁੱਖ ਥਾਵਾਂ ਦਾ ਪਤਾ ਲਾ ਕੇ ਨਸ਼ਾ ਤਸਕਰਾਂ ਦਾ ਨੈਟਵਰਕ ਤੋੜਨਾ ਹੋਵੇਗਾ। ਇਹ ਫੋਰਸ ਪੰਜਾਬ ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਚੌਵੀ ਘੰਟੇ ਕੰਮ ਕਰੇਗੀ। ਇਹ ਐਲਾਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਮੁੱਖ ਮੰਤਰੀ ਨੇ ਆਖਿਆ ਕਿ ਪੰਜਾਬ ਸਰਕਾਰ ਅੱਜ ਤੋਂ ਨਸ਼ਾ ਤਸਕਰਾਂ ਖਿਲਾਫ ਆਪਣੀ ਲੜਾਈ ਨੂੰ ਹੋਰ ਮਜ਼ਬੂਤ ਕਰਨ ਜਾ ਰਹੀ ਹੈ। ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਨ ਲਈ ਸਰਕਾਰ ਵੱਲੋਂ ਹੁਣ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਹੈ। ਇਸ ਲਈ ਨਸ਼ਾ ਤਸਕਰਾਂ ਬਾਰੇ ਕੋਈ ਵੀ ਜਾਣਕਾਰੀ ਦੇਣ ਜਾਂ ਪ੍ਰਾਪਤ ਕਰਨ ਲਈ ਇੱਕ ਚੈਟ ਬਾਕਸ ਨੰਬਰ ਵੀ ਜਾਰੀ ਕੀਤਾ ਗਿਆ ਹੈ। ਇਸ ਲਈ ਲੋਕਾਂ ਨੂੰ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਉੱਤੇ ਕਾਲ ਕਰਨੀ ਹੋਏਗੀ। ਸੂਚਨਾ ਦੇਣ ਵਾਲੇ ਦਾ ਨਾਂ ਗੁਪਤ ਰੱਖਿਆ ਜਾਏਗਾ। ਸੰਪਰਕ ਕਰਨ ਵਾਲੇ ਨੂੰ ਮੈਸੇਜ ਦਾ ਜਵਾਬ ਵੀ ਮਿਲੇਗਾ। ਕਾਰਵਾਈ ਸੰਬੰਧੀ ਜਾਣਕਾਰੀ ਵੀ ਦਿੱਤੀ ਜਾਏਗੀ। ਪੰਜਾਬ ਸਰਕਾਰ ਨੇ ਇਸ ਫੋਰਸ ਨੂੰ ਬਾਰਾਂ ਕਰੋੜ ਰੁਪਏ ਦਾ ਲੋੜੀਂਦਾ ਆਧੁਨਿਕ ਸਾਜ਼ੋ ਸਮਾਨ ਵੀ ਖਰੀਦ ਕੇ ਦਿੱਤਾ ਹੈ। ਇਸ ਲਈ ਜੋ ਨਵੀਂ ਇਮਾਰਤ ਬਣਾਈ ਗਈ ਹੈ, ਉਸ ਉੱਤੇ ਵੀ ਨੱਬੇ ਲੱਖ ਰੁਪਏ ਖਰਚੇ ਗਏ ਨੇ। Aam Aadmi party ਦੀ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਚੱਲੇ ਨੇ, ਪਰ ਲੋਕਾਂ ਨੂੰ ਹਾਲੇ ਵੀ ਨਸ਼ਿਆਂ ਦੇ ਮਾਮਲੇ ਵਿੱਚ ਸਰਕਾਰ ਤੋਂ ਵੱਡੀਆਂ ਉਮੀਦਾਂ ਨੇ। ਨਾਂ ਬਦਲਣ ਨਾਲ ਕੀ ਇਸ ਟਾਸਕ ਫੋਰਸ ਦਾ ਕੰਮ ਕਰਨ ਦਾ ਤਰੀਕਾ ਵੀ ਬਦਲੇਗਾ? ਤੁਹਾਨੂੰ ਯਾਦ ਕਰਵਾ ਦਿੰਦੇ ਹਾਂ ਕਿ congress ਦੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਸਮੇਂ ਇੱਕ ਟਾਸਕ ਫੋਰਸ ਬਣੀ ਸੀ। ਇਸ ਨੂੰ ਸਪੈਸ਼ਲ ਟਾਸਕ ਫੋਰਸ ਦਾ ਨਾਂ ਦਿੱਤਾ ਗਿਆ ਸੀ, ਜੋ ਐਸਟੀਐਫ ਕਰਕੇ ਜਾਣੀ ਜਾਂਦੀ ਸੀ। ਉਦੋਂ ਇੱਕ ਚਰਚਿਤ ਇਮਾਨਦਾਰ ਪੁਲਿਸ ਅਧਿਕਾਰੀ ਹਰਪ੍ਰੀਤ ਸਿੰਘ ਸੁਰਖੀਆਂ ਵਿੱਚ ਆਏ ਸਨ, ਕਿਉਂਕਿ ਉਹਨਾਂ ਨੂੰ ਇਸ ਟਾਸਕ ਫੋਰਸ ਦਾ ਮੁਖੀ ਲਾਇਆ ਗਿਆ ਸੀ। ਸ਼ੁਰੂ ਵਿੱਚ ਇਸ ਟਾਸਕ ਫੋਰਸ ਨੇ ਚੰਗੇ ਨਤੀਜੇ ਦਿੱਤੇ ਅਤੇ ਵੱਡੇ ਮਗਰਮੱਛਾਂ ਦੇ ਨਾਂ ਉਜਾਗਰ ਹੋਣ ਉੱਤੇ ਉਹਨਾਂ ਨੂੰ ਹੱਥ ਪਾਉਣ ਤੋਂ ਪਹਿਲਾਂ ਹੀ ਪਤਾ ਨਹੀਂ ਕਿਉਂ ਇਹ ਫੋਰਸ ਠੰਡੀ ਪੈ ਗਈ। ਲਾਜ਼ਮੀ ਇਸ ਉੱਤੇ ਸਿਆਸੀ ਦਬਾਅ ਵੀ ਰਿਹਾ ਹੋਵੇਗਾ ਅਤੇ ਕੁਝ ਹੋਰ ਤਾਕਤਾਂ ਨੇ ਵੀ ਕੰਮ ਕੀਤਾ ਹੋਵੇਗਾ।
ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਇਸ ਬਾਰੇ ਦੱਸਦੇ ਨੇ ਕਿ stf ਨੂੰ ਹੀ ਅਪਡੇਟ ਅਤੇ ਡਿਜੀਟਲ ਕੀਤਾ ਗਿਆ ਹੈ। ਹੁਣ ਇਸ ਨੂੰ ਨਵਾਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਨਾਂ ਦਿੱਤਾ ਗਿਆ ਹੈ। ਪਹਿਲਾਂ stf ਵਿੱਚ ਚਾਰ ਸੌ police ਮੁਲਾਜ਼ਮ ਸਨ, ਜਦਕਿ ਹੁਣ ਇਹ ਗਿਣਤੀ ਵਧਾ ਕੇ ਦੁੱਗਣੀ ਭਾਵ ਅੱਠ ਸੌ ਕਰ ਦਿੱਤੀ ਹੈ। ਇਸ ਦਾ ਮਤਲਬ ਹੈ ਕਿ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੰਮ ਕਰਦੀ stf ਦੀ ਹੋਂਦ ਹੁਣ ਖਤਮ ਹੋ ਗਈ। ਖੁਦ ਮੁੱਖ ਮੰਤਰੀ ਦੱਸਦੇ ਨੇ ਕਿ ਜ਼ਿਲ੍ਹਿਆਂ ਵਿੱਚ ਨਵੀਂ ਟਾਸਕ ਫੋਰਸ ਨੂੰ ਕੌਣ ਲੀਡ ਕਰੇਗਾ, ਇਸ ਬਾਰੇ ਬਾਅਦ ਵਿੱਚ ਨਿਯੁਕਤੀਆਂ ਕੀਤੀਆਂ ਜਾਣਗੀਆਂ। ਨਵੀਂ ਟਾਸਕ ਫੋਰਸ ਬਾਰੇ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਕੀ ਜਾਣਕਾਰੀ ਦੇ ਰਹੇ ਨੇ।
ਸਾਡੇ ਕੋਲ ਸਪੈਸ਼ਲ ਟਾਸਕ ਫੋਰਸ ਨਾਂ ਦੀ ਇੱਕ police ਸੀਗੀ, ਜੋ stf ਕਹਿੰਦੇ ਸੀ ਉਹਨੂੰ। ਅਸੀਂ ਉਹਦੇ ਚ ਅਲੱਗ-ਅਲੱਗ ਜਗ੍ਹਾ ਤੋਂ ਲਏ ਹੋਏ ਸੀਗੇ, police police ਤੋਂ ਕੋਈ ਕਿਤੋਂ ਲਿਆ ਹੋਇਆ, ਕੋਈ ਕਿਤੋਂ ਇਕੱਠੀ ਕੀਤੀ ਹੋਈ ਸੀ। ਅਸੀਂ ਉਹਨੂੰ ਅਪਡੇਟ ਕੀਤਾ, ਡਿਜੀਟਲ ਕੀਤਾ। ਉਹਦਾ ਨਾਂ ਹੈਗਾ anti narcotics task force, A I A N T F. So S T F ਦਾ ਇਹ ਜਗ੍ਹਾ ਲਊਗੀ, ਉਹਨੂੰ ਰਿਪਲੇਸ ਕਰਾਂਗੇ। ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਪਹਿਲਾਂ ਇਹਨਾਂ ਦੀ ਗਿਣਤੀ ਚਾਰ ਸੌ ਸੀ, ਹੁਣ ਅਸੀਂ ਇਹਨਾਂ ਦੀ ਗਿਣਤੀ ਵਧਾ ਕੇ ਅੱਠ ਸੌ ਕਰਾਂਗੇ ਤੇ ਆਪਣੀ ਹੋਣਗੇ ਇਹਨਾਂ ਦੇ। ਇਹ ਨਹੀਂ ਹੈਗਾ ਕਿ ਇਧਰੋਂ ਉਧਰੋਂ ਲੈਣੇ ਪੈ ਰਹੇ ਆ, ਫਲਾਨੇ ਥਾਣੇ ਚੋਂ, ਫਲਾਨੇ ਜ਼ਿਲ੍ਹੇ ਚੋਂ। ਤੇ ਉਹਦੇ ਨਾਲ ਇਹ ਹੋਊਗਾ ਕਿ ਜਿਹੜੇ ਚਾਰ ਸੌ ਕਿਤੋਂ ਹੋਰ ਲਏ ਹੋਏ ਸੀ, ਉਹ ਵੀ ਆਪਣੇ ਆਪਣੇ ਜ਼ਿਲ੍ਹਿਆਂ ਚਲੇ ਜਾਣਗੇ, ਤਾਂ ਉਹ ਜਿਹੜੀ ਨਾਰਮਲ police ਹੈ ਜਾਂ ਜਿਹੜੇ ਵਿਭਾਗ ਚੋਂ ਆਏ ਨੇ, ਉਹ ਉਹ ਆਪਣਾ ਆਪਣਾ ਕੰਮ ਉੱਥੇ ਕਰਨਗੇ। ਸੋ ਅੱਜ ਇੱਥੇ ਉਦਘਾਟਨ ਕੀਤਾ ਤੇ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਔਰ ਇਹਦੇ ਵਿੱਚ ਨੱਬੇ ਲੱਖ ਰੁਪਏ ਦੀ ਲਾਗਤ ਆਈ ਹੈ ਇਸ ਥਾਣੇ ਨੂੰ ਅਪਡੇਟ ਕਰਨ ਤੇ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ anti drug ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ, ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ, ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ, ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ ਔਰ ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ, ਸੋ ਉਹਦਾ ਨੰਬਰ ਹੈਗਾ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਸਤਾਨਵੇਂ ਉਨਾਸੀ ਸੌ ਦੋ ਸੌ। ਬਕਾਇਦਾ ਤੌਰ ਤੇ ਕੰਟਰੋਲ ਰੂਮ ਬਣਾਇਆ ਗਿਆ, ਜਿੱਥੇ ਮੈਸੇਜ ਆਉਣਗੇ ਉਹਨਾਂ ਮੈਸੇਜਾਂ ਦਾ ਜਵਾਬ ਵੀ ਦਿੱਤਾ ਜਾਊਗਾ ਸਮੱਸਿਆ ਹੱਲ ਕਰਨ ਵਾਲੀ ਹੈ, ਨਾਲ ਦੀ ਨਾਲ ਜੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਕੋਈ ਕਾਉਂਸਲਿੰਗ ਵਾਸਤੇ ਹੈ, ਕੋਈ ਕਿਸੇ ਹੋਰ ਦਿੱਕਤ ਹੈ ਕੋਈ ਉਹਨੂੰ ਆ ਰਹੀ ਹੈ, ਤਾਂ ਜਿਹੜੀ A N T F ਹੈ ਉਹਦੀ ਹੈਲਪ ਕਰੂਗੀ। ਤੋ ਕਿਸੇ ਨੇ ਓਟ ਕਲੀਨਿਕ ਜਾਣਾ, ਕਿਸੇ ਨੇ ਹੋਰ ਦਵਾਈ ਲੈਣੀ ਹੈ, ਉਹ ਹੈਲਪ ਕਰਾਂਗੇ। ਦੇਸ਼ ਦੀ ਪਹਿਲੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਫੋਰਸ ਹੈ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ ਬਾਰਾਂ ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ, ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ, ਤੇ ਚੌਦਾਂ ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ। ਜੰਗ ਚੱਲ ਰਹੀ ਹੈ, ਉਹ ਹੈਗੀ ਹੈ ਨਸ਼ਿਆਂ ਦੇ ਖਿਲਾਫ, ਡਰੱਗ ਦੇ ਖਿਲਾਫ। ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਦੇਖ ਰਹੇ ਹੋਵੋਗੇ ਕਿ ਬਹੁਤ ਸਾਰੇ ਸਮਗਲਰ ਫੜੇ ਜਾ ਰਹੇ ਨੇ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ, ਜਿਹੜੀਆਂ ਉਹਨਾਂ ਨੇ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈਆਂ ਨੇ, ਉਹਨਾਂ ਨੂੰ ਸਰਕਾਰ ਨੇ ਜ਼ਬਤ ਕੀਤਾ। ਲਗਭਗ ਚਾਰ ਸੌ ਕਰੋੜ ਦੇ ਚਾਰ ਸੌ ਕਰੋੜ ਦੇ ਨੇੜੇ ਤੇੜੇ ਦੀ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ, punjab police ਨੇ ਜ਼ਬਤ ਕੀਤੀਆਂ ਨੇ।
ਜੀ ਸਰ, ਚਾਰ ਸੌ ਕਰੋੜ।
ਸੋ ਇਹਦੇ ਨਾਲ ਇਹ ਮੈਸੇਜ ਜਾਂਦਾ ਹੈ ਕਿ ਜੇ ਤੁਸੀਂ ਇਹ ਗਲਤ ਕੰਮ ਕਰਕੇ ਪੈਸਾ ਕਮਾ ਲਓਗੇ ਤਾਂ ਲੈ ਕੇ ਕਿੱਥੇ ਜਾਓਗੇ ਫਿਰ?
ਇਸ ਮੌਕੇ ਮੁੱਖ ਮੰਤਰੀ ਦੇ ਨਾਲ ਮੌਜੂਦ ਰਹੇ punjab police ਦੇ ਮੁਖੀ gaurav yadav ਨੇ ਵੀ ਨਵੀਂ ਟਾਸਕ ਫੋਰਸ ਬਾਰੇ ਜਾਣਕਾਰੀ ਦਿੱਤੀ ਅਤੇ ਆਖਿਆ ਕਿ police ਨਸ਼ਿਆਂ ਦਾ ਖਾਤਮਾ ਕਰਨ ਲਈ ਵਚਨਬੱਧ ਹੈ।
ਮੈਂ ਇਸ ਗੱਲ ਲਈ dgp ਸਾਹਿਬ ਨੂੰ ਵਧਾਈ ਵੀ ਦੇਣਾ ਤੇ ਕਹਿਣਾ ਕਿ ਇੱਕ ਮਿੰਟ ਲਈ ਤੁਸੀਂ ਜੋ ਬੋਲੋ।
ਜੀ ਸਰ ਦੇ ਮਾਰਗਦਰਸ਼ਨ, ਸਰ ਨੇ ਸਾਰੀ, ਸੀਐਮ ਸਾਹਿਬ ਨੇ ਸਾਰੀ ਗੱਲਾਂ ਕਹਿਤੀਆਂ। ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ। ਇੱਕ ਨਵੀਂ ਫੋਰਸ ਬਣਾਈ ਗਈ ਹੈ ਜਿਸ ਨੂੰ ਡਰੱਗ ਟ੍ਰੈਫਿਕਿੰਗ ਨੂੰ ਕੰਬੈਟ ਕਰਨ ਦੇ ਵਿੱਚ ਕੋਆਰਡੀਨੇਟਿੰਗ ਏਜੰਸੀ ਦੇ ਤੌਰ ਤੇ ਕੰਮ ਕਰੇਗੀ। ਇਸ ਨੂੰ ਸੋਫਿਸਟੀਕੇਟਿਡ ਸੌਫਟਵੇਅਰ ਤੇ ਇਕਵਿਪਮੈਂਟਸ ਤੋਂ ਲੈਸ ਕੀਤਾ ਜਾ ਰਿਹਾ ਹੈ। ਜਿਵੇਂ ਬਾਰਾਂ ਕਰੋੜ ਦੀ ਫੰਡਿੰਗ ਨਾਲ ਇੱਕ ਇੰਟੈਲੀਜੈਂਸ ਯੂਨਿਟ ਬਣਾਈ ਜਾ ਰਹੀ ਹੈਗੀ ਤੇ ਇਹਦੀ ਅਲੱਗ ਫੋਰੈਂਸਿਕ ਯੂਨਿਟ ਹੋਊਗੀ, ਲੀਗਲ ਯੂਨਿਟ ਹੋਊਗੀ ਤੇ Punjab Police is committed under the leadership of Chief Minister Sahib to eradicate the drug menace.